ਮਾਤਾ ਜੀ, ਤੁਸੀਂ ਤਾਂ ਕਿੰਨੀ ਉਮਰ ਦੇ ਵਿੱਚ ਵੀ ਆ ਕੰਮ ਕੀ- ਕਰਨ ਲਈ ਮਜਬੂਰ ਹੋਏ ਹੋਏ ਹੋ ਜੀ।
ਕੀ ਕਰੀਏ ਭਾਈ, ਹੁਣ ਔਖੇ ਆ, ਕੀ ਕਰੀਏ?
ਇਹ ਅ, ਕਿੰਨੇ ਦਿਨ ਬਾਅਦ ਕਰਨਾ ਪੈਂਦਾ ਜੀ ਅ, ਕਿ ਰੋਜ਼ ਕਰਨਾ ਪੈਂਦਾ ਜੀ?
ਰੋਜ਼ ਹੀ ਕਰਦੇ ਆ ਭਾਈ, ਰੋਜ਼।
ਤਾਂ ਬਹੁਤ ਮੁਸ਼ਕਲ ਹੈ ਜੀ ਕੰਮ ਕਰਨਾ ਜੀ, ਫਿਰ ਮਜਬੂਰੀ ਬਣੀ ਹੋਈ ਹੈ ਜੀ ਤੁਹਾਡੀ ਜੀ। ਅ, ਦੇਖੋ, ਸਿਹਤ ਤਾਂ ਤੁਹਾਡੀ ਪਹਿਲਾਂ ਵੀ ਠੀਕ ਨਹੀਂ ਤੇ ਤੁਸੀਂ ਜਾਣੀ ਅ, ਇਹਦੇ ਤੇ ਅ, ਕਿੰਨੀ ਉਹ ਕਰ ਰਹੇ ਹੋ, ਮਿਹਨਤ ਕਰ ਰਹੇ ਹੋ, ਹੈ ਜੀ।
ਕੀ ਕਰੀਏ ਫਿਰ ਪੁੱਤ, ਸਾਹ ਦਾ ਵੀ ਨੁਕਸ ਆ।
ਤੁਹਾਨੂੰ ਸਾਹ ਦਾ ਵੀ ਨੁਕਸ ਹੈ ਜੀ, ਤਾਂ ਵੀ ਜਾਣੀ ਮਜਬੂਰੀ ਆ, ਕਰਨਾ ਪੈਂਦਾ ਕੰਮ ਹੈ ਜੀ।
ਹਾਂ ਹਾਂ, ਮੈਂ ਕਹਿੰਦੀ ਸਾਹ ਦਾ ਵੀ ਨੁਕਸ ਆ।
ਪਾਣੀ ਤਾਂ ਵੀਰ ਜੀ ਕੱਢਣਾ ਹੀ ਪੈਂਦਾ ਕਿਸੇ ਨਾ ਕਿਸੇ ਪਾਸੇ।
ਦੇਖੋ, ਇਹ ਤਾਂ ਗੰਦਾ ਪਾਣੀ ਹੈ, ਇਹ ਚੋਂ ਤਾਂ ਮੁਸ਼ਕ ਵੀ ਬਹੁਤ ਤੁਹਾਨੂੰ ਚੜ੍ਹਦੀ ਹੋਊਗੀ ਜੀ।
ਕੀ ਕਰੀਏ ਹੁਣ? ਆ ਮੇਰੀ ਨੂੰਹ ਕਹੀ ਨਾਲ ਲੱਗ ਜਾਂਦੀ ਹੈ ਸਮਾਰਨ, ਉਹ ਸਹੀ।
ਅ, ਪ- ਤੁਹਾਨੂੰ ਕੀ ਆਸ ਹੈ ਵੀ ਆਉਣ ਵਾਲੇ ਸਮੇਂ 'ਚ ਹੱਲ ਹੋਊਗਾ ਤੁਹਾਡਾ ਇਹਦਾ, ਕਿ ਇਸੇ ਤਰ੍ਹਾਂ ਹੀ ਲੱਗੇ ਰਵਾਂ ਕਰਾਂਗੇ ਜੀ ਆਪਾਂ?
ਸਾਨੂੰ ਨੀ ਵੀਰ ਜੀ ਲੱਗਦਾ ਹੈਗਾ ਪਰਮਾਤਮਾ।
ਸਾਨੂੰ ਲੱਗਦਾ ਨਹੀਂ ਭਾਈ ਵੀ ਸਾਡਾ ਕੋਈ ਕੰਮ ਕਰੂਗਾ ਇਹ।
ਦੇਖੋ, ਤੁਹਾਨੂੰ ਕਿੰਨਾ ਦਮ ਚੜਿਆ ਹੋਇਆ ਮਾਤਾ ਜੀ, ਸਾਹ ਚੜ ਗਿਆ ਜਾਣੀ ਕੰਮ ਕਰਦੇ ਹੋਏ ਨੂੰ।
ਹਾਂ,
ਤੇ ਚਲੋ ਕੋਈ ਨਹੀਂ, ਅਸੀਂ ਵੀ ਅ, ਦੁਆ ਕਰਦੇ ਹਾਂ ਜੀ ਤੁਹਾਡਾ ਇਹ ਮਸਲਾ ਹੱਲ ਹੋਣਾ ਚਾਹੀਦਾ ਜਲਦੀ ਤੋਂ ਜਲਦੀ।
ਕੋਈ ਨਾ, ਕੋਈ ਨਾ ਪੁੱਤ, ਕੋਈ
ਮਾਤਾ ਜੀ, ਪਾਣੀ ਹੋਰ ਅੱਗੇ ਵੀ ਖੜਾ ਹੈ ਜੀ?
ਹਾਂ।
ਅੱਛਾ ਜੀ, ਜਾਣੀ ਕਾਫੀ ਅੱਗੇ ਤੱਕ ਹੈ ਜੀ।
ਦੇਖਣੇ। ਹਾਂ ਹਾਂ, ਖੱਤੇ 'ਚ ਪੈਂਦਾ ਹਾਰ ਕੇ ਪਾਣੀ, ਉੱਥੇ ਨੱਕਾ ਵੱਢਿਆ ਹੋਇਆ ਸਾਡਾ।
ਅ
ਖੱਤੇ ਵਾਲੇ ਵੀ ਨੀ ਪੈਣ ਦਿੰਦੇ, ਆਹ ਖੱਤੇ ਵਾਲੇ
ਅੱਛਾ,
ਉਹ ਖੱਤੇ ਵਾਲੇ ਨਹੀਂ ਪੈਣ ਦਿੰਦੇ।
ਤਾਂ ਪੈਣ ਨੀ ਦਿੰਦਾ।
ਇੱਥੇ ਖੜ ਜਾਓ ਜੀ।
ਹਾਂ, ਬਸ ਉਹ ਖੜੀ ਰਹਿਣ ਦੇ।
ਵਿੱਚ ਆ ਜਾਣੀ ਮੇਰੇ ਕੋਲ।
ਹਾਂਜੀ, ਤੁਸੀਂ ਅ, ਪ- ਪੱਠਿਆਂ ਦੀ ਪੰਡ ਰੱਖੀ ਹੋਈ ਹੈ ਸਿਰ ਦੇ ਉੱਤੇ, ਔਖੇ ਖੜੋਗੇ ਜੀ ਫਿਰ। ਤੁਸੀਂ ਤਾਂ ਪਹਿਲਾਂ ਤੁਹਾਡੇ ਤੋਂ ਹੀ ਪੁੱਛ ਲੈਣਾ, ਤੁਸੀਂ ਜਾਣਾ ਹੋਊਗਾ। ਅ, ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਇਹ ਪਿੰਡ ਦੀ ਜਿਹੜੀ ਤੁਹਾਡੇ ਇੱਕ ਵੱਡੀਆਂ ਵੱਡੀਆਂ ਰੂੜੀਆਂ ਲੱਗੀਆਂ ਹੋਈਆਂ ਨੇ ਯਾਰ, ਪਾਣੀ ਦੀ ਇੰਨੀ ਜ਼ਿਆਦਾ ਸੜਕਾਂ ਤੇ ਪਾਣੀ ਤੁਰਿਆ ਫਿਰਦਾ ਹੈ। ਤੁਸੀਂ ਆਪਣਾ ਦੋ ਮਿੰਟ ਜ਼ਰੂਰ ਪਲੀਜ਼ ਕਹੋ, ਖੜੇ ਤਾਂ ਤੁਸੀਂ ਔਖੇ ਹੋ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਤਾਂ ਕਹਿੰਦੇ ਚਾਹੁੰਦੇ ਵੀ ਸਾਨੂੰ ਰੂੜੀਆਂ ਥਾਂ ਮਿਲੇ, ਇਹਨੂੰ ਇੱਕ ਪਾਸਾ ਹੋਵੇ।
ਯਾਨੀ ਸਮੱਸਿਆ ਹੈਗੀ ਹੈ ਬਹੁਤ।
ਹਾਂ।
ਠੀਕ ਹੈ ਜੀ। ਹਾਂਜੀ ਮਾਤਾ ਜੀ, ਤੁਸੀਂ ਦੱਸੋ ਜੀ ਹੁਣ ਕੀ ਕਹਿਣਾ ਚਾਹੁੰਦੇ ਹੋ ਜੀ?
ਅਸੀਂ ਬਸ ਇਤਨੇ ਕਹਿੰਦੇ ਭਾਈ ਇਹ ਤਾਂ ਰੂੜੀ ਚੱਕ ਹੋ ਗਈ ਪੁੱਤ।
ਇੱਧਰ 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 ਨੂੰ ਹੋ ਜਾਓ ਜੀ, ਇੱਧਰ ਨੂੰ। ਰੂੜੀ ਚੱਕ ਹੋਵੇ ਤੇ ਕੀ ਸਮੱਸਿਆਵਾਂ ਕੀ ਆਉਂਦੀਆਂ ਨੇ ਰੂੜੀ ਕਰਕੇ?
ਹਾਂ, ਪਾਣੀ ਲੈ ਲਓ।
ਸਮੱਸਿਆ ਵੀਰ ਜੀ, ਉੱਥੇ ਪਏ ਨੇ ਸੀਵਰੇਜ, ਸੀਵਰੇਜ ਹੋ ਜਾਂਦੇ ਨੇ ਬੰਦ ਕੂੜਾ ਸਿੱਟਣ ਨਾਲ, ਉਹਦੇ ਕਰਕੇ ਸਾਡਾ ਪਾਣੀ ਦਾ ਬਹੁਤ ਬੁਰਾ।
ਹਾਂ, ਆਹ ਦੇਖ ਲੈ ਹੁਣ ਤੂੰ। ਹਾਂ, ਬਹੁਤ ਬੁਰਾ ਹਾਲ ਆ ਪੁੱਤ।
ਆ ਹੁਣ ਤੁਸੀਂ ਦੇਖ ਹੀ ਲਿਆ
ਹਾਂ, ਹੁਣ ਤੂੰ ਦੇਖ ਲੈ।
ਸੀਵਰੇਜ ਨੂੰ ਮਹੀਨਾ ਹੋ ਗਿਆ ਬੰਦ ਹੋਏ ਨੂੰ, ਪਾਣੀ ਇੱਧਰ ਸਾਡੇ ਦਰਾਂ ਦੇ ਵਿੱਚ ਆ ਰਿਹਾ।
ਦੇਖੋ, ਇੱਕ ਮਹੀਨਾ ਤਾਂ ਬਹੁਤ ਜ਼ਿਆਦਾ ਹੁੰਦਾ ਹੈ ਜੀ, ਇਹ ਤਾਂ ਇੱਕ ਦਿਨ ਕੱਟਣਾ ਔਖਾ ਹੈ ਜੀ।
ਹੁਣ ਕੀ ਕਰੀਏ ਤੇ ਫੇਰ ਹੁਣ ਤੁਸੀਂ ਦੇਖ ਲਓ ਪੁੱਤ ਫਿਰ ਹੁਣ।
ਮਹੀਨਾ ਹੋ ਗਿਆ ਵੀਰ ਜੀ, ਮਹੀਨਾ।
ਆ ਮਹੀਨਾ ਹੋ ਗਿਆ ਏਦਾਂ ਹੀ ਪਾਣੀ ਜਾਂਦਾ ਗੰਦੇ ਪਾਣੀ 'ਚ ਪੈਰ
ਹਾਂ, ਮਹੀਨਾ ਹੋ ਗਿਆ ਪੂਰਾ।
ਮੈਂ ਤਾਂ ਉਹ
ਹਾਂ,
ਲਿਬੜਦੇ ਨੇ ਬੱਚਿਆਂ ਦੇ, ਸਾਰੇ ਕਰੀ ਨਿਆਣੇ।
ਕੰਧ ਕਰਨ ਲੱਗੇ ਸੀ, ਅਸੀਂ ਤਾਂ ਉੱਥੇ ਸੀਮੈਂਟ ਰਲਾਉਂਦੇ ਸੀ, ਉਹ ਵੀ ਅਸੀਂ ਔਖੇ ਸੀ।
ਅੱਛਾ ਜੀ,
ਸਾਡੇ ਤਾਂ ਬੱਚੇ ਔਖੇ ਹੋਏ ਪਏ ਨੇ।
ਵਿੱਚੇ ਸੀਮੈਂਟ ਦੇ ਸਵਾ ਜਵਾਕ ਸਾਡੇ ਭੋਰਾ ਭੋਰਾ ਔਖੇ ਹੋਏ ਪਏ।
ਸਾਰਾ ਸਾਰਾ ਬਹੁਤ ਭਾਈ।
ਆਹ ਮੇਰੇ ਦਰ ਨੇ ਵੀਰ ਜੀ, ਜਿੱਥੇ ਪਾਣੀ ਜਾ ਰਿਹਾ।
ਹਾਂ, ਦੇਖ।
ਅੱਛਾ ਜੀ, ਇਹ
ਮੈਂ ਸਾਰੇ ਦੇ ਔਖੀ ਆ।
ਉਹੀ ਗੱਲ ਹੈ ਨਾ ਜੀ, ਇਹ ਤਾਂ ਬ- ਬਦਬੂ ਬਹੁਤ ਆਉਂਦੀ ਹੋਏਗੀ ਜੀ ਇਹਦੇ ਨਾਲ, ਮੱਛਰ ਮੱਖੀ।
ਮੱਛਰ ਸਾਡੇ ਸਾਡੇ ਅੰਦਰ ਨੂੰ ਆਉਂਦਾ।
ਮੱਛਰ ਵੀਰੇ, ਬਿਮਾਰੀਆਂ ਲੱਗਦੀਆਂ ਨੇ ਸਾਨੂੰ, ਸਾਡੇ ਬੱਚੇ ਬਿਮਾਰ ਹੋਈ ਜਾਂਦੇ ਨੇ। ਪਾਣੀ ਦੇ ਇੱਥੇ ਬੈਠਣ ਨੀ ਲੰਘ ਹੁੰਦਾ, ਲੰਘ ਨਹੀਂ ਹੁੰਦਾ ਬੱਚਿਆਂ ਤੋਂ ਸਾਰੀ ਦਿਹਾੜੀ,
ਹਾਂ, ਨਹੀਂ ਅਸੀਂ ਇੱਥੇ ਬਹਿ ਜਾਂਦੇ।
ਜੇ ਮੈਂ ਉੱਥੋਂ ਪਾਣੀ ਬੰਦ ਕਰਦੀ, ਮੈਂ ਸਾਰੀ ਸੜਕ ਤੇ ਹੀ ਆਊਗਾ।
ਐਨੇ ਔਖੇ ਹੋਏ ਪਏ ਆ ਬਸ।
ਹਾਂ
ਅਸੀਂ ਤਾਂ ਚਾਹੁੰਦੇ ਵੀ ਸਾਡਾ ਕੋਈ ਹੱਲ ਕਰੋ ਇਹਦਾ, ਵੀ ਸਾਡੇ ਰੂੜੀਆਂ ਤੇ ਪਾਣੀ ਦਾ ਹੱਲ ਹੋਵੇ, ਸਾਡੇ
ਮੈਂ ਕਿਹਾ ਚੱਲ ਕੋਈ ਨਾ, ਜਿੱਥੇ ਦੀ ਜਾਂਦਾ ਜਾਈ ਜਾਵੇ।
ਹਾਂ,
ਸੀਵਰੇਜ ਚੱਲਦੇ ਰਹਿਣ। ਹੁਣ ਇੰਨਾ ਪਾਣੀ ਇਕੱਠਾ ਹੋ ਜਾਂਦਾ ਵੀ ਪਾਣੀ ਕਈ ਵਾਰੀ ਤਾਂ ਇੱਥੇ ਸਵੇਰੇ ਲੰਘਿਆ ਨਹੀਂ ਹੁੰਦਾ ਹੈਗਾ ਬੱਚਿਆਂ ਤੋਂ। ਆ ਭੋਰਾ ਭੋਰਾ ਸਾਡੇ ਬੱਚੇ ਦੱਸੋ ਕਿੱਥੇ ਜਾਣ?
ਹੁਣ ਤਾਂ ਚੱਲ ਮੌਸਮ ਸਾਫ਼ ਆ, ਜਾਂ ਮੀਂਹ ਪੈਂਦਾ ਫੇਰ ਸਾਡਾ ਬੁਰਾ ਹਾਲ ਆ। ਜਾਂ ਗੱਡੀਆਂ ਲੰਘਦੀਆਂ ਨੇ ਕੱਪੜੇ
ਯਾਰ ਮੀਂਹ ਪੈਂਦਾ ਜਦ ਅਸੀਂ ਬਹੁਤ ਔਖੇ ਹੁੰਦੇ ਆ,
ਫੇਰ ਵੀ ਗੰਦ ਪੈ ਜਾਂਦਾ।
ਬਾਹਰ ਬ- ਬੈਠ ਜਾਂਦੇ ਆ।
ਹਨੇਰੀਆਂ ਆਉਂਦੀਆਂ ਨੇ ਤਾਂ ਅਸੀਂ ਔਖੇ ਹੁੰਦੇ ਆ, ਸਾਰੇ ਇੱਧਰ ਨੂੰ ਆਉਂਦਾ ਕੂੜਾ ਸਾਡੇ ਕਿੰਨੀ ਨੂੰ ਜੀ।
ਹਾਂ,
ਬਿਲਕੁਲ ਜੀ, ਬਿਲਕੁਲ ਸਹੀ ਗੱਲ ਹੈ।
ਆ ਸਾਨੂੰ ਤਾਂ ਇਹ ਆ ਵੀ ਸਾਡਾ ਕੋਈ ਹੱਲ ਹੋਵੇ ਇਸ ਗੱਲ ਦਾ, ਸਾਡੇ ਰੂੜੀਆਂ ਦਾ ਹੱਲ ਕਰੋ ਤੇ ਸਾਡੇ ਪਾਣੀ ਦਾ ਹੱਲ ਹੋਵੇ।
ਨਹੀਂ, ਮੈਂ ਇੱਕ ਗੱਲ ਬੜੀ ਹੈਰਾਨੀ ਵਾਲੀ ਗੱਲ ਹੈ ਵੀ ਅ, ਤੁਸੀਂ ਹੱਲ ਕਹਿੰਦੇ ਹੋਣਾ ਚਾਹੀਦਾ ਹੈ। ਇਹਨੂੰ ਕਿੰਨਾ ਲੰਮਾ ਸਮਾਂ ਹੋ ਗਿਆ ਜੀ, ਤੁਸੀਂ ਕਿੰਨੇ ਲੰਮੇ ਸਮੇਂ ਤੋਂ?
ਸਾਡੀ ਕੋਈ ਸੁਣਦਾ ਨਹੀਂ ਪੁੱਤ।
ਅਸੀਂ ਜੀ ਹਰੇਕ ਕੋਲ ਇਹ ਰੱਖੀ ਆ।
ਜਿਹੜਾ ਵੀ ਕੋਈ ਆਉਂਦਾ ਵੀਰ ਜੀ, ਵੋਟਾਂ ਲੈ ਕੇ ਅਗਲਾ ਤੁਰਦਾ ਲੱਗਦਾ, ਸਾਡੇ ਕੋਈ
ਹਾਂ
ਅਸੀਂ ਹਰ ਇੱਕ ਨੂੰ ਇਹੀ ਹੁਣ ਅਸੀਂ ਇਹੀ ਏਕਾ
ਨਹੀਂ ਸੁਣਦਾ
ਹਾਂ ਹਾਂ, ਵੀ ਅਸੀਂ ਹਾਂ ਬਸ ਇਹੀ ਗੱਲ ਕਰਨੀ ਆ, ਨਹੀਂ
ਕਰ ਲਿਆ ਵੀ ਜਿਹੜਾ ਕੋਈ ਵੋਟ ਲੈਣ ਆਊਗਾ, ਅਸੀਂ ਬਸ ਇਹੀ ਗੱਲ ਕਹਿਣੀ ਆ।
ਵੀ ਸਾਡਾ ਰੂੜੀਆਂ ਦਾ ਹੱਲ ਹੋਵੇ।
ਵੀ ਵੋਟ ਨਹੀਂ ਪਾਉਣੀ।
ਅ, ਦੇਖੋ, ਆਪਣੇ ਮਾਣਯੋਗ ਗਿਆਸਪੁਰਾ ਸਾਹਿਬ ਐਮਐਲਏ ਨੇ ਜੀ, ਆਪਾਂ ਬੜੀ ਵੱਡੀ ਲੀਡ ਨਾਲ ਉਹਨਾਂ ਨੂੰ ਐਮਐਲਏ ਬਣਾਇਆ, ਜਿਤਾਇਆ ਵੋਟਾਂ ਦੇ ਵਿੱਚ, ਤੇ ਤੁਸੀਂ ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਉਹਨਾਂ ਨੂੰ ਹੁਣ ਦੱਸਿਆ ਹੀ ਆ, ਉਹਨਾਂ ਨੂੰ ਹੱਲ
ਉਹਨਾਂ ਨੂੰ ਦੱਸਿਆ ਹੀ ਆ ਅਸੀਂ
ਅਸੀਂ
ਦੱਸਿਆ।
ਹਰ ਪੁੱਤ।
ਜੀ ਹੁਣ ਉਹਨਾਂ ਦੇ ਮੂਹਰੇ ਨੇ, ਉਹਨਾਂ ਕੋਲ ਤਾਂ ਕਿਹਾ ਹੋਇਆ ਜੀ,
ਉਹਦੇ ਹੁਣ ਆ ਕੇ ਕਹਿੰਦੇ ਸਾਡੇ
ਹਾਂ
ਉਹਨਾਂ ਨੂੰ ਕਿਹੜਾ ਪਤਾ ਨਹੀਂ।
ਗੁਰਦੁਆਰੇ ਇਹਨਾਂ ਨੇ ਗੱਲ ਕਰੀ ਆ ਵੀ ਸਾਡਾ ਬੱਚਿਆਂ ਦਾ ਉਹ ਹੋਣਾ, ਵੀ ਸਾਡਾ ਆਹ ਹੋਣਾ ਚਾਹੀਦਾ।
ਹਾਂ,
ਨਹੀਂ ਨਹੀਂ, ਆਪਾਂ ਉਹਨਾਂ ਨੂੰ ਤਾਂ ਪਤਾ ਨਹੀਂ, ਜਿਹੜੇ ਹੁਣ ਮੂਹਰੇ ਨੇ ਬੰਦੇ ਜੀ, ਉਹਨਾਂ ਦੇ ਨਾਲ ਦੇ ਨੇ, ਉਹਨਾਂ ਦੇ ਮੈਂਬਰ ਨੇ, ਉਹਨਾਂ ਨੂੰ ਤਾਂ ਪਤਾ ਹੀ ਹੈ ਪਾਣੀ ਦਾ ਇਹ ਹੱਲ ਹੈ ਤੇ ਰੂੜੀਆਂ ਦਾ ਇਹ ਹੱਲ ਹੈ ਜੀ। ਉਹ ਕਰ ਵੀ ਕਰ ਸਕਦੇ ਨੇ ਗੱਲ ਗਾਹਾਂ ਜਾ ਕੇ।
ਨਹੀਂ ਦੇਖੋ, ਮੰਨਦੇ ਹਾਂ ਗੱਲ ਵੀ ਉਹਨਾਂ ਨੂੰ ਗੱਲ ਕਰਨੀ ਚਾਹੀਦੀ ਹੈ ਜਿਹੜੇ ਮੋਹਤਬਰ ਆਪਣੇ ਕੋਈ ਪਿੰਡ ਦੇ ਨੇ, ਲੇਕਿਨ ਆਪਾਂ ਵੀ ਤਾਂ ਕਹਿ ਸਕਦੇ ਹਾਂ।
ਗਿਆਸਪੁਰੇ ਕਿਹੜਾ ਨਹੀਂ ਆਇਆ, ਦੋ ਤਿੰਨ ਵਾਰ ਆਏ ਨੇ। ਸਕੂਲ ਤੇ ਵੱਡਾ ਸਕੂਲ ਆ, ਸਾਰੇ ਇੱਥੇ ਆ ਰਹੇ ਨੇ।
ਉਹਨੇ
ਕਿਤੇ ਐਸਾ ਤਾਂ ਨਹੀਂ ਹੈ ਵੀ ਆਪਾਂ ਐਮ ਐਲ ਏ ਸਾਹਿਬ ਦੇ ਕੋਲ ਕੋਈ ਗੱਲ ਨਹੀਂ ਕਰਦੇ ਹੈਗੇ
ਨਾ ਜੇ ਕਰਦੇ ਆ।
ਪਰ ਕੀਤੀ ਆ।
ਤੇ ਉਹਨਾਂ ਤੋਂ ਬਾਅਦ ਦੇ ਵਿੱਚ ਆਪਾਂ ਨੂੰ ਇਹ ਆਪਣੇ ਕੰਮ ਮੁੱਦੇ ਯਾਦ ਆ
ਨਹੀਂ ਨਹੀਂ, ਕਰਦੇ ਨੇ ਗੱਲ, ਸਾਰੇ
ਨਹੀਂ
ਜਾਂਦੇ ਨੇ ਜੀ?
ਕਰਦੇ
ਨਹੀਂ
ਨਹੀਂ, ਕੀਤੀ ਆ ਗੱਲ
ਨੇ,
ਨਹੀਂ ਸਰ, ਉਹ
ਸਾਰਿਆਂ ਨੇ।
ਗੱਲ ਕੀਤੀ ਆ। ਇਹਨੇ
ਗਿਆਸਪੁਰੀਆ ਸਾਹਿਬ ਆਏ ਸੀਗੇ
ਹਾਂ,
ਮਾਤਾ ਨੇ ਉਹਦੇ ਕਰੀ ਆ।
ਹਾਈ ਸਕੂਲ, ਇਹੀ ਰਾਹ ਤੇ ਹੀ ਆਏ ਸੀਗੇ।
ਉਹ ਜਿਹੜੇ ਮੂਹਰੇ ਸੀਗਾ ਉਹ ਕਹਿੰਦਾ ਕੋਈ ਨਾ, ਕਹਿੰਦਾ ਭਾਬੀ ਤੂੰ ਅਹ, ਚੁੱਪ ਕਰ ਜਾ, ਕੋਈ ਨਾ, ਅਸੀਂ ਇਹਨਾਂ ਨੂੰ ਕਹਾਂਗੇ।
ਕਹਾਂਗੇ।
ਲੈ, ਐਂ ਕਹਿ ਕੇ ਚੁੱਪ ਕਰਦਾ।
ਫਿਰ ਜਾਣੀ ਉਹਨਾਂ ਨੇ ਤੁਹਾਨੂੰ ਕਹਿ ਕੇ ਚੁੱਪ ਕਰਾਤਾ ਹੋਣਾ ਜੀ,
ਹਾਂ,
ਹਾਂ
ਨਾ ਤਾਂ ਉਹਨਾਂ ਨੇ ਆਪ ਕਿਹਾ ਹੋਣਾ ਜੀ
ਨਾ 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 ਨਾ
ਹਾਂ,
ਤੇ ਨਾ ਤੁਹਾਨੂੰ ਕਹਿਣ, ਤੁਹਾਨੂੰ ਤਾਂ ਕਹਿ ਨਹੀਂ ਦਿੱਤਾ ਜੀ।
ਨਾ।
ਉਹੀ ਤਾਂ ਗੱਲ ਆ, ਇਹ ਤਾਂ ਕਿਹਾ ਇਹਨੇ ਸਾਰਾ ਕੁਛ।
ਜਿਹੜੇ ਪਿੰਡ ਦੇ ਹੁਣ ਨਾਲ ਨੇ ਉਹਨਾਂ ਨੂੰ ਤਾਂ ਪਤਾ ਹੀ ਆ।
ਜਿਹੜੇ ਨਾਲ ਨੇ ਉਹ ਉਹਨਾਂ ਨੂੰ ਕਿਹਾ ਸੀ, ਅਸੀਂ ਗਏ ਸੀ।
ਕਿਸੇ ਨੂੰ ਕੋਈ ਦੁੱਖ ਨਹੀਂ ਵੀਰ ਜੀ।
ਹਾਂ, ਸਾਨੂੰ ਧੋਖਾ ਭਾਈ।
ਸਾਡੇ ਦਰਾਂ ਦੇ ਮੂਹਰੇ ਪਾਣੀ ਜਾ ਰਿਹਾ, ਸਾਨੂੰ ਦੁੱਖ ਆ।
ਹਾਂ,
ਕਿੰਨੇ ਘਰ ਪਰੇਸ਼ਾਨ ਨੇ ਜੀ, ਕਿੰਨੇ ਘਰ ਪੀੜਤ ਨੇ ਜੀ, ਆਪਾਂ ਅਗਰ ਗਿਣਤੀ ਕਰੀਏ?
ਵੀਰ ਜੀ ਬੱਚੇ ਤਾਂ ਸਾਰੇ ਪਿੰਡ ਦੇ ਆ ਰਹੇ ਨੇ,
ਵੇਖ ਲਓ ਫਿਰ ਪਤਾ। ਹਾਂ,
ਪਿੰਡ ਦੇ ਹੀ ਆਉਂਦੇ ਨੇ।
ਲੰਡੇ ਤੋਂ ਵੀ ਆਉਂਦੇ ਨੇ, ਬਲਾਸ ਤੋਂ, ਗੌਸੇ ਦੇ
ਲੰਡੇ।
ਹਾਂ, ਲੰਡੇ ਤੋਂ ਵੀ ਆਉਂਦੇ ਨੇ ਸਾਰੇ ਬੱਚੇ।
ਪੁਲ ਤੋਂ ਵੀ ਆਉਂਦੇ ਨੇ, ਬੱਚੇ ਸਾਰੇ ਆ ਰਹੇ ਨੇ।
ਬੱਚੇ ਆਥਣੇ ਖੇਡਣ ਜਾ ਰਹੇ ਨੇ ਗਰਾਊਂਡ 'ਚ,
ਹਾਂ
ਗਰਾਊਂਡ 'ਚ ਖੇਡਣ
ਮੁੰਡੇ
ਇਸ ਵੇਲੇ
ਜਾਂਦੇ ਨੇ ਸਾਰੇ
ਖੇਡਦੇ ਨੇ
ਖੇਡਣ ਜਾਂਦੇ ਨੇ, ਮਾਸਟਰ
ਬੱਚੇ ਫਿਰ।
ਆਥਣੇ ਉੱਥੇ ਇਕੱਠੇ ਹੋ ਕੇ।
ਭੈਣ ਜੀ ਆਉਂਦੇ ਨੇ, ਉਹਨਾਂ ਦੇ ਗੱਡੀਆਂ ਉਹ ਹੁੰਦੀਆਂ ਨੇ, ਔਖੇ ਜਾਂਦੇ ਨੇ ਉਹ।
ਵੈਸੇ ਵੀ ਉੱਦਾਂ ਵੀ ਐਕਸੀਡੈਂਟ ਦਾ ਕੋਈ ਡਰ ਬਣਿਆ ਰਹਿੰਦਾ ਹੋਏਗਾ ਜੀ, ਜਿਵੇਂ ਹੁਣ ਚਿੱਕੜ ਗਾਰਾ
ਆਹੋ, ਹੁਣ ਚਿੱਕੜ ਹੁੰਦਾ। ਹਾਂ ਹਾਂ,
ਚਿੱਕੜ
ਬਣਿਆ ਰਹਿੰਦਾ ਹੈ।
ਜਿਵੇਂ ਹੁਣ ਚਿੱਕੜ ਹੁੰਦਾ।
ਖੜਾ ਨਹੀਂ, ਅਗਲਾ ਸਾਈਡ ਤੇ ਹੋ ਜਾ, ਪਾਣੀ ਖੜਾ ਸਾਰੇ ਪਾਸੇ, ਸਾਈਡ ਤੇ ਵੀ ਕਿੱਧਰ ਨੂੰ ਹੋ ਜਵੇ ਅਗਲਾ।
ਹਾਂਜੀ, ਸਾਈਡ ਤੇ ਵੀ ਕਈ ਵਾਰੀ ਕੋਈ ਬੱਚਾ ਅੰਦਰੋਂ ਨਿਕਲ ਰਿਹਾ ਹੁੰਦਾ ਜਾਂ ਆਪਾਂ ਆਪ ਵੀ ਕਈ ਵਾਰੀ।
ਮੈਂ ਤਾਂ ਇੱਟਾਂ ਲਾਈਆਂ ਨੇ, ਮੈਂ ਕਿਹਾ ਬੱਚੇ ਲੰਘਦੇ ਨੇ, ਉਹ ਤਿੰਨ ਚਾਰ ਇੱਟਾਂ ਧਰੀਆਂ ਨੇ।
ਹੁਣ ਸਾਈਕਲਾਂ ਤੇ ਨਿਆਣੇ ਲੰਘਦੇ ਨੇ ਸਕੂਲ ਵਾਲੇ, ਕਈ ਵਾਰ ਹੁਣ ਸਲਿੱਪ ਕਰ ਗਿਆ ਸਾਈਕਲ ਤਾਂ ਬੱਚਾ ਡਿੱਗ ਗਿਆ ਤਾਂ ਸੱਟ ਲੱਗੂ ਆ।
ਨਹੀਂ, ਸ਼ਾਮ ਨੂੰ ਹੀ ਹਨੇਰੇ ਵੇਲੇ ਤੱਕ ਬੱਚੇ ਖੇਡਣ ਜਾਂਦੇ ਨੇ, ਬੱਚੇ ਨੇ ਦਸ ਦਸ ਵਜੇ ਖੇਡ ਕੇ ਵਾਪਸ ਆ ਰਹੇ ਨੇ, ਉੱਥੇ ਜਿੰਮ ਲਾਉਂਦੇ ਨੇ ਜੀ ਬੱਚੇ, ਉਹ ਵੀ ਪਰੇਸ਼ਾਨ ਹੁੰਦੇ ਨੇ ਜਦ ਆਥਣੇ ਆਉਂਦੇ ਨੇ ਵਿਚਾਰੇ।
ਪਰੇਸ਼ਾਨ ਤਾਂ ਵੀਰ ਜੀ ਸਾਰੇ ਹੀ ਆ।
ਚਲੋ ਆਪਾਂ ਜਾਣੀ ਕਹਿੰਦੇ ਆ ਵੀ ਅਗਰ ਪਿੰਡ ਦੀ ਫੇਰਨੀ ਉੱਪਰ ਰੂੜੀਆਂ ਲੱਗੀਆਂ ਹੋਈਆਂ ਨੇ ਤਾਂ ਉਹਦੇ ਕਰਕੇ ਤੁਹਾਡੇ ਪਿੰਡ ਦਾ ਸੀਵਰੇਜ ਬਲੌਕ ਹੋ ਰਿਹਾ
ਹਾਂ ਹਾਂ
ਹਾਂਜੀ ਹਾਂ, ਉਹਨਾਂ ਕਰਕੇ ਹੋ ਰਿਹਾ, ਹਾਂਜੀ
ਕਹਿ ਸਕਦੇ ਆ ਜੀ, ਉਹਦੇ
ਹਾਂ
ਉਹਦੇ ਕਰਕੇ ਹੋ ਰਿਹਾ।
ਕਰਕੇ, ਕਿਉਂਕਿ ਕਾਗਜ਼ ਵਗੈਰਾ ਲਿਫਾਫੇ ਉੱਡ ਕੇ ਵਿੱਚ ਪੈਂਦੇ ਨੇ ਜੀ
ਹਾਂ, ਵਿੱਚ ਪੈ
ਹਾਂ
ਇਹਦੇ, ਉਹਦੇ ਕਰਕੇ ਬਲੌਕ ਹੋ ਜਾਂਦਾ ਜੀ।
ਜਾਂਦੇ ਨੇ ਨਾਲੀਆਂ 'ਚ, ਉਹ ਬੰਦ ਹੋ ਜਾਂਦਾ ਸੀਵਰੇਜ।
ਹਾਂ।
ਜਿਹੜੀ ਇੱਕ ਕਹਿ ਸਕਦੇ ਆ ਵੀ ਇੱਕ ਰੂੜੀਆਂ ਲੱਗਣ ਨਾਲ ਜਿੱਥੇ ਤਾਂ ਇੱਕ ਪਿੰਡ ਦੀ ਫੇਰਨੀ ਦੀ ਬਦਸੂਰਤ ਹੋਈ ਪਈ ਹੈ, ਉੱਥੇ ਜਾਣੀ ਤੁਹਾਨੂੰ ਸੀਵਰੇਜ ਦੀ ਵੀ ਸਮੱਸਿਆ ਆ ਰਹੀ ਹੈ।
ਹਾਂ ਹਾਂ,
ਹਾਂਜੀ ਹਾਂਜੀ।
ਉਸ ਤੋਂ ਇਲਾਵਾ ਮੱਛਰ ਮੱਖੀ ਦਾ ਤਾਂ ਆਪਾਂ ਉਹ ਤਾਂ ਉਹ ਤਾਂ ਨਾਲ ਹੋਊਗਾ ਹੀ ਫਿਰ ਜਿੱਥੇ ਰੂੜੀਆਂ ਵਗੈਰਾ
ਉਹ ਤਾਂ ਹੈਗਾ, ਮੱਛਰ ਵੀ ਇਹੋ ਜਿਹਾ
ਉਹ
ਲੱਗਣਗੀਆਂ।
ਮੋਟਾ ਮੋਟਾ ਫਿਰਦਾ ਜਾ ਖਾਣੇ ਦਾ,
ਤਾਂ ਹੈਗਾ ਹੀ ਆ।
ਮੱਛਰ ਸਾਡੇ ਕਿ ਨਹੀਂ, ਉਦਣ ਦੇ ਬੱਚੇ ਬਿਮਾਰ ਹੋਈ ਜਾਂਦੇ ਨੇ
ਇਹਦੇ ਬਿਮਾਰੀਆਂ ਲੱਗਦੀਆਂ ਨੇ
ਬਿਮਾਰ ਹੋਈਆਂ,
ਵੀਰ ਜੀ, ਇੱਕ ਬੱਚਾ ਉੱਠਦਾ,
ਮੱਛਰ ਨਾਲ।
ਬੁਖਾਰ ਚੜੀ ਜਾਂਦਾ ਵਾ।
ਦੂਜਾ ਠੀਕ ਹੁੰਦਾ, ਇੱਕ ਉੱਠ ਖੜਦਾ।
ਜਦ ਗੰਦੇ ਪਾਣੀ ਤੇ ਹੁਣ ਮੱਛਰ ਹੀ ਬੈਠੂ, ਹੋਰ ਕੀ ਹੋਊਗਾ?
ਹਾਂ
ਬਿਲਕੁਲ ਜੀ ਬਿਲਕੁਲ। ਤੁਸੀਂ ਜਿਵੇਂ ਦੱਸ ਰਹੇ ਹੋ ਵੀ ਹੁਣ ਤਾਂ ਪਛਾਣ ਹੀ ਆਪਣੀ ਬਣ ਚੁੱਕੀ ਹੈ ਵੀ ਜੇ ਅਗਰ ਕਿਸੇ ਦੇ ਤੁਹਾਡੇ ਘਰੇ ਆਉਣਾ ਤਾਂ ਅਗਲਾ ਕਹਿੰਦਾ ਜਿੱਥੇ ਰੂੜੀਆਂ ਲੱਗੀਆਂ ਹੋਈਆਂ ਉਹਦੇ ਕੋਲ ਸਾਡਾ ਘਰ ਹੈ ਭਾਈ।
ਹਾਂਜੀ ਹਾਂ, ਇੱਕ ਨਹੀਂ ਕਹਿੰਦੇ ਨਹੀਂ ਰਿਸ਼ਤੇਦਾਰ ਸਾਡੇ, ਇੱਕ
ਹਾਂ, ਇਕਣਾ ਕਹਿੰਦੇ ਆ ਭਾਈ।
ਅਸੀਂ ਉਹ
ਨਹੀਂ ਕਹਿੰਦੇ ਨੇ ਸਾਰੇ।
ਰੇਤੇ
ਰਿਸ਼ਤੇਦਾਰਾਂ ਨੂੰ ਭਾਈ ਇਹੀ ਕਹੀਦਾ।
ਨਹੀਂ ਫਿਰ ਦੁੱਖ ਤਾਂ ਮਨ ਨੂੰ ਅੰਦਰੋਂ ਲੱਗਦਾ ਹੀ ਹੋਊਗਾ ਜੀ ਵੀ ਕਿ ਕੋਈ
ਹਾਂ
ਤਾਂ ਲੱਗਦਾ ਹੀ ਆ।
ਨਿਸ਼ਾਨੀ ਸਗੋਂ ਦੱਸਣੀ ਚਾਹੀਦੀ ਹੈ।
ਹਾਂ, ਜੇ ਸਾਨੂੰ ਕਹਿੰਦੇ ਵੀ ਤੁਹਾਡਾ ਘਰ ਕਿੱਥੇ ਆ, ਅਸੀਂ ਕਹਿੰਦੇ ਭਾਈ ਰੂੜੀ ਆ, ਰੂੜੀ ਦੇ ਸਾਹਮਣੇ ਸਾਡੀ ਗਲੀ ਜਾਂਦੀ ਆ, ਉੱਥੇ ਘਰ ਆ।
ਹਾਂ ਹਾਂ ਗਈ।
ਸਾਡੇ ਪਿੰਡ 'ਚ ਕੋਈ ਵਧੀਆ ਨਿਸ਼ਾਨੀ ਹੋਵੇ, ਅਸੀਂ ਵਧੀਆ ਨਿਸ਼ਾਨੀ ਦੱਸੀਏ ਜੀ ਉਹਨਾਂ ਨੂੰ ਵੀ ਸਾਡੇ ਪਿੰਡ ਦੀ ਆਹ ਨਿਸ਼ਾਨੀ ਆ, ਸਾਡਾ ਘਰ ਇੱਥੇ ਆ ਜੀ।
ਉਹੀ ਤਾਂ ਗੱਲ ਆ।
ਹੁਣ ਅਸੀਂ ਤਾਂ ਇਹੀ ਕਹਿੰਦੇ ਵੀ ਰੂੜੀਆਂ ਵਾਲਾ ਘਰ ਆ ਜੀ ਬਸ।
ਵੈਸੇ ਮੈਨੂੰ ਇਹ ਗੱਲ ਕਹਿਣੀ ਨਹੀਂ ਚਾਹੀਦੀ ਪਰ ਮੈਂ ਤੁਹਾਨੂੰ ਕਹਿਣ ਲੱਗਿਆ, ਮੈਂ ਤੁਹਾਡੇ ਪਿੰਡ ਨੂੰ ਚੰਗੀ ਤਕਰੀਬਨ ਚੰਗੀ ਤਰ੍ਹਾਂ ਜਾਣਦਾ ਕਿਉਂਕਿ ਮੇਰਾ ਪਿੰਡ ਵੀ ਨਾਲ ਹੀ ਹੈ ਜੀ, ਪਾਇਲ ਹੈ ਮੇਰਾ ਪਿੰਡ।
ਹਾਂ, ਆਹੋ, ਪੈ ਕੋਈ ਨਾ।
ਤੇ ਮੈਂ ਦੇਖਿਆ ਤੁਹਾਡਾ ਪਿੰਡ ਬਾਕੀ ਸਾਰੇ ਪਾਸਿਓਂ ਤਾਂ ਬਹੁਤ ਵਧੀਆ ਖੂਬਸੂਰਤ
ਬਹੁਤ
ਵਧੀਆ ਹਾਂ, ਦੇਖ ਲੈ
ਬਣਿਆ ਹੋਇਆ ਜੀ।
ਬਸ ਸਾਡੇ ਕੰਨੀਆਂ ਦੇਖ ਲਾ।
ਹੁਣ ਇਧਰੋਂ ਨਹੀਂ ਹੈਗਾ। ਫਿਰ ਹੁਣ ਫਿਰ ਇਹ ਤੁਸੀਂ ਇਹ ਦੱਸੋ ਵੀ ਹੁਣ ਇਹ ਹੁਣ ਕਿਹਦੀ
ਹਾਂ
ਗੱਲ ਤਾਂ ਇਹੀ ਹੈ ਜੀ, ਮੇਨ ਹਾਈ ਸਕੂਲ ਵਾਲਾ ਸਾਫ਼ ਚਾਹੀਦਾ ਨਾ, ਉਹੀ ਸਾਫ਼ ਨਹੀਂ ਹੈਗਾ।
ਇਹ ਗਲਤੀ ਆ? ਸਰਪੰਚ ਦੀ ਗਲਤੀ ਆ ਜਾਂ ਕਿਹਦੀ ਹੈ? ਸਰਪੰਚ ਦੀ ਹੋ ਸਕਦੀ ਹੈ ਜਦ ਉਹ ਉਹਨੇ ਉਹ ਵਿਕਾਸ ਤਾਂ ਉਹਨੇ ਕਰਨਾ ਆਪਣੇ ਪਿੰਡ ਦਾ।
ਦੇਖੋ ਛੋਟੀ ਮੋਟੀ ਗੱਲ, ਇਹ ਛੋਟੀ ਮੋਟੀ ਗੱਲ ਤਾਂ ਹੈ ਨਹੀਂ, ਗੱਲ ਅਗਰ ਦੇਖਿਆ ਜਾਵੇ ਤਾਂ ਬੜੀ ਵੱਡੀ ਗੱਲ ਹੈ।
ਹਾਂ ਹਾਂ,
ਦੇਖੋ ਆਪਣੇ ਘਰ ਤਾਂ ਉਹਨਾਂ ਨੇ ਸਹੀ ਕਰ ਲਏ, ਦੂਜੇ ਪਾਸੇ ਵਾਲੇ ਜਿੰਨੇ ਵੀ ਘਰ ਨੇ ਸਾਰੇ ਸਹੀ ਨੇ, ਤੁਹਾਡੇ ਹੀ ਇੱਧਰ ਘਰਾਂ ਨੂੰ
ਹੁਣ ਉਹ ਦੇਖਿਆ ਹੀ ਆ ਤੁਸੀਂ ਉੱਪਰ ਉੱਪਰ ਸਾਰੇ ਫਿਰ ਕੇ ਦੇਖਿਆ ਹੋਊਗਾ ਕਿੰਨਾ ਵਧੀਆ। ਹੁਣ ਆ ਇੰਨਾ ਹੀ ਖਰਾਬ ਆ।
ਹਾਂ,
ਤੇ ਚਲੋ ਰਾਹਗੀਰਾਂ ਨੂੰ ਵੀ ਬਹੁਤ ਪਰੇਸ਼ਾਨੀ ਆ ਰਹੀ ਹੈ ਜੀ। ਰੋ- ਜਿਹੜੇ ਰਾਹਗੀਰ ਵੀ ਉੱਥੋਂ ਲੰਘਦੇ ਨੇ, ਉਹ ਸਵਾਹ ਉੱਡ ਉੱਡ ਕੇ ਜੀ ਉਹਨਾਂ ਦੇ ਸਿਰਾਂ ਦੇ ਵਿੱਚ ਪੈਂਦੀ ਹੈ ਜੀ।
ਹਾਂ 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 ਮਿੱਟੀ ਘੱਟਾ ਉੱਡ ਉੱਡ ਕੇ।
ਉਹ ਕਿੰਨੀਆਂ ਕਿੰਨਾ ਮਾੜਾ ਬੋਲਦੇ ਹੋਣਗੇ ਜੀ ਤੁਹਾਨੂੰ, ਲੋਕਾਂ ਨੂੰ ਵੀ ਕਹਿੰਦੇ ਹੋਣਗੇ ਵੀ
ਹੂੰ।
ਅੱਗ ਵੀ ਲੱਗਦੀ ਆ ਵੀਰ ਜੀ, ਬੱਚਾ ਡੰਗਰ ਵੜ ਸਕਦਾ, ਵੜਦੇ ਆ ਵਿੱਚ ਰੂੜੀ ਦੇ, ਜਦੋਂ ਅੱਗ
ਭਾਈ ਇਹ ਕੈਸੇ ਲੋਕ ਰਹਿੰਦੇ ਨੇ।
ਅੱਗ ਲੱਗਦੀ, ਅਸੀਂ ਗਿਆਰਾਂ ਗਿਆਰਾਂ ਵਜੇ ਤੱਕ ਅੱਗ ਬੁਝਾਉਂਦੇ ਆ ਰਾਤ ਨੂੰ,
ਲੱਗਦੀ ਆ ਗਾਂ ਕਿਹੜਾ ਅੱਗ ਬੁਝਦੀ ਆ।
ਹਾਂ
ਹਾਂ,
ਕਣਕਾਂ ਹੁੰਦੀਆਂ ਤਾਂ ਸਾਨੂੰ ਬੁਝਾਉਣੀ ਪੈਂਦੀ ਅੱਗ।
ਉਹ ਖਿਲਾਰਦੇ ਹੋਣਗੇ ਜੀ ਫਿਰ ਜਾਨਵਰ।
ਅਸੀਂ ਬਾਲਟੀਆਂ ਭਰ ਭਰ ਘਰੋਂ ਲਿਆ ਲਿਆ ਕੇ ਅੱਗ ਬੁਝਾਈ ਦੀ ਆ ਜੀ, ਕਦੇ ਕਿਸੇ ਦੇ ਪਾਣੀ ਢੋ, ਕਦੇ ਕਿਸੇ ਦੇ ਢੋ। ਸਾਨੂੰ ਆਪ ਨੂੰ ਔਖਾ ਹੋ ਜਾਂਦਾ, ਸਾਡੇ ਘਰਾਂ 'ਚ ਅੱਗ ਆਉਂਦੀ ਆ ਜੀ, ਜਾਂ ਜਲਦੀ ਆ, ਹਵਾ ਚੱਲਦੀ ਆ ਤਾਂ ਸਾਡੇ ਘਰਾਂ 'ਚ ਆਉਂਦੀ ਆ ਅੱਗ,
ਹਾਂ, ਕੋਈ ਤੱਤੀ ਸੁਆਹ ਚੜ ਜਾਂਦਾ ਤਾਂ ਰੂੜੀ ਨੂੰ ਅੱਗ ਲੱਗ ਜਾਂਦੀ ਆ।
ਤਾਂ ਰੂੜੀ ਨੂੰ ਅੱਗ। ਕਈ ਦਿਨ ਹੋ ਗਏ ਉਦੋਂ ਲੱਗੀ।
ਅੱਛਾ, ਤਾਂ ਲੱਗਦੀ ਆ ਅੱਗ ਜੇ ਕਿਸੇ ਵੱਲੋਂ ਸਵਾਹ ਸ- ਗਰਮ ਸੁੱਟ
ਹਾਂ, ਕਿਸੇ ਨੇ ਸੁਆਹ ਸਾਈਡ ਦੀ
ਲਾ ਵੀ ਦਿੰਦੇ ਨੇ ਵੀਰ
ਦਿੱਤੀ ਜਾਂਦੀ ਹੈ।
ਐਕਣ।
ਜੀ ਲਿਫਾਫੇ, ਜਦੋਂ ਆਉਂਦੇ ਨੇ ਲਿਫਾਫੇ ਲੋਕ ਲਾ ਵੀ ਜਾਂਦੇ ਨੇ, ਜਿਹੜੇ ਵੱਧ ਸੁੱਟਦੇ ਨੇ ਲਾ ਵੀ ਹਾਂ।
ਪਰਸੋਂ ਚੌਥੇ ਅੱਗ ਲੱਗੀ, ਉਹ ਪਿੰਡ ਦੇ ਨੇ ਬੇੜ ਇਧਰੋਂ ਭਜਾਈ ਆ ਜੀ ਘਰ ਘਰਦਿਆਂ ਨੇ ਸਾਰਿਆਂ ਨੇ, ਪਾਣੀ ਦੀਆਂ ਬਾਲਟੀਆਂ ਭਰ ਭਰ ਕੇ ਫਿਰ
ਅੱਛਾ ਅੱਛਾ ਜੀ, ਠੀਕ ਹੈ, ਠੀਕ ਹੈ ਜੀ।
ਸਹੀ ਕਿ ਨਹੀਂ?
ਕਿਉਂਕਿ ਤੁਹਾਡਾ ਤਾਂ ਬਹੁਤ ਮਸ਼ਹੂਰ ਪਿੰਡ ਹੈ। ਤੁਹਾਡੇ ਪਿੰਡ ਦੇ ਵਿੱਚ ਤਾਂ ਜਾਣੀ ਹੁਣ ਨੂੰ ਮੇਰੇ ਹਿਸਾਬ ਨਾਲ ਅ, ਵੱਡਾ ਇੱਕ ਸਟੇਡੀਅਮ ਹੋਣਾ ਚਾਹੀਦਾ ਸੀ, ਜਿਵੇਂ ਤੁਹਾਡੇ ਪਿੰਡ ਦੀ ਮਸ਼ਹੂਰੀ ਹੈ ਲੁਧਿਆਣੇ ਜ਼ਿਲ੍ਹੇ ਦੇ ਵਿੱਚ।
ਇੱਧਰ ਹੈਗਾ ਵੀਰ ਜੀ, ਪਾਰਕਾਂ ਬਣੀਆਂ ਨੇ ਸਾਰੇ ਪਾਸੇ, ਸਾਰਾ ਸਾਫ ਸੁਥਰਾ ਪਿੰਡ ਸਾਡਾ ਨਹੀਂ ਹੈਗਾ।
ਹੈ ਤੁਹਾਡੇ ਇੱਧਰ ਉਹ ਜਾਣੀ ਉੱਦਾਂ ਪਿੰਡ 'ਚ ਪਾਰਕਾਂ ਹੈਗੀਆਂ,
ਪਰ ਆਏ ਗੱਲ ਆ,
ਪਾਰਕਾਂ ਪਾਰਕਾਂ ਹੈਗੀਆਂ।
ਪਰ ਤੁਹਾਡੇ ਇੱਧਰ ਏਰੀਆ ਦੇ ਵਿੱਚ ਪਾਰਕ ਤਾਂ ਕੀ।
ਨਾ ਨਾ ਵੀਰ ਜੀ, ਸਾਡੇ ਨੀ। ਸਾਡੇ ਤਾਂ ਰੂੜੀ ਦਾ ਨਰਕ ਆ।
ਪਾਰਕ ਤਾਂ ਹੋਣੀ ਚਾਹੀਦੀ ਵੀਰ ਜੀ ਹਾਈ ਸਕੂਲ 'ਚ, ਜਿੱਥੇ ਬੱਚੇ ਜਾਂਦੇ ਨੇ ਖੇਡਣ, ਜਿੰਮ ਲਾਉਣ ਜਾਂਦੇ ਨੇ ਸ਼ਾਮ ਨੂੰ। ਸਾਰੇ ਬੱਚੇ ਦੇਖ ਲਓ ਤੁਹਾਡੇ ਸਾਹਮਣੇ ਲੰਘੇ ਜਾਂਦੇ ਨੇ ਸ਼ਾਮ ਨੂੰ, ਤਕਰੀਬਨ ਸਾਰੇ ਜ਼ਿਮੀਂਦਾਰਾਂ ਦੇ ਵਿਹੜੇ ਦੇ, ਸਾਰੇ ਪਿੰਡ ਦੇ ਬੱਚੇ ਹਾਈ ਸਕੂਲ 'ਚ ਜਾਂਦੇ ਨੇ ਖੇਡਣ।
ਦੇਖਿਓ ਜਾ ਕੇ ਬੱਚੇ ਖੇਡਦੇ
ਉੱਥੇ ਪਾਰਕ ਨਹੀਂ ਹੈਗੀ ਕੋਈ, ਬੱਚੇ ਦੱਸੋ ਕਿੱਥੇ ਜਾਣ? ਪਾਰਕ ਬਣਾਈ ਜੋ ਪਰੇ ਹਾਂ ਦਸ ਸੱਤੀ ਵਾਲੇ ਰਾਹ ਤੇ ਇਹਨਾਂ ਨੇ, ਉੱਥੇ ਕਿਹੜਾ ਬੱਚੇ ਜਾ ਸਕਦੇ ਨੇ?
ਦੇਖੋ ਕਿੰਨਾ ਦੁੱਖ ਲੱਗਦਾ ਜੀ ਜਦੋਂ ਆਪਾਂ ਦੇਖੋ ਟੈਕਸ ਦਿੰਨੇ ਆ ਮਾਤਾ ਜੀ, ਕਿੰਨਾ ਕਿੰਨਾ ਆਪਾਂ ਟੈਕਸ ਦਿੰਨੇ ਆ। ਆਪਾਂ ਕੋਈ ਵੀ ਘਰ ਦੀ ਚੀਜ਼ ਲਿਆਉਂਦੇ ਆ, ਈਵਨ ਪੈਟਰੋਲ ਡੀਜ਼ਲ ਵੀ ਆਪਣੀ ਗੱਡੀ 'ਚ ਮੋਟਰਸਾਈਕਲ 'ਚ ਪਵਾਉਂਦੇ ਆ, ਤਾਂ ਆਪਾਂ ਕਿੰਨਾ ਕਿੰਨਾ ਟੈਕਸ ਦਿੰਨੇ ਆ ਉਹਦੇ ਤੇ। ਤੇ ਦੇਖੋ ਜਦੋਂ ਆਪਾਂ ਨੂੰ ਟੈਕਸ ਦੇ ਬਦਲੇ ਦੇ ਵਿੱਚ ਇਦਾਂ ਫਿਰ ਸਹੂਲਤ ਨਹੀਂ ਮਿਲਦੀ ਤਾਂ ਕਿੰਨਾ ਦੁੱਖ ਲੱਗਦਾ ਜੀ।
ਹਾਂਜੀ, ਉਹੀ ਤਾਂ ਗੱਲ ਆ।
ਇਹ ਤਾਂ ਹੈ।
ਥੋੜਾ ਜਿਹਾ ਹੋਰ ਦੱਸੋ ਜੀ ਆਪਣਾ ਇਹਦੇ 'ਚ। ਮੈਂ ਜਦ ਤੱਕ ਮੈਨੂੰ ਯਾਦ ਹੈ ਜੀ, ਮੈਂ ਕਈ ਵਾਰੀ ਇੱਥੋਂ ਲੰਘਦੇ ਨੇ ਦੇਖਿਆ ਜੀ, ਇਹ ਰੂੜੀ ਚਕਵਾਈ ਵੀ ਗਈ ਹੈ ਜੀ ਵਿੱਚ ਵਿੱਚ। ਥੋੜਾ ਜਿਹਾ ਇਹਦੇ ਬਾਰੇ ਵੀ ਦੱਸੋ।
ਹਾਂ, ਤਾਂ ਚੱਕ ਦਿੰਦੇ ਨੇ ਰੂੜੀ, ਚੁਕਾ ਦਿੰਦੇ ਨੇ ਰੂੜੀ, ਫਿਰ ਉੱਥੇ ਹੀ ਫੇਰ ਲੱਗ ਜਾਂਦੀ ਆ ਦੁਬਾਰਾ, ਤੇ ਹੋਰ ਜਗ੍ਹਾ ਹੈ ਨਹੀਂ ਸਿੱਟਣ ਨੂੰ, ਫਿਰ ਅਗਲਾ ਉੱਥੇ ਹੀ ਫੇਰ ਸਿੱਟੀ ਜਾਂਦਾ।
ਚੁਕਾ ਤਾਂ ਦਿੰਦੇ ਨੇ ਵੀਰ ਜੀ, ਇਹ ਨੀ ਗੱਲ ਹੈਗੀ, ਰੂੜੀ ਚੱਕ ਦਿੰਦੇ ਨੇ।
ਰੜੀ ਰੂੜੀ ਚਕਾਈ ਜਾਂਦੀ ਹੈ
ਹਾਂ, ਚੁਕਾਉਂਦਾ ਸਰਪੰਚ, ਆਇਆ ਨਹੀਂ ਅਸੀਂ ਕਹਿੰਦੇ ਵੀ ਨਹੀਂ ਚੁਕਾਉਂਦਾ ਸਰਪੰਚ,
ਰੂੜੀ ਦਾ ਹੱਲ ਨਹੀਂ ਹੋ ਰਿਹਾ,
ਨਹੀਂ, ਫਿਰ
ਚੁਕਾਉਂਦਾ ਜਾਣੀ ਫੇਰ
ਰੂੜੀ ਫੇਰ
ਚਕਾਈ ਦਾ ਫਾਇਦਾ ਕੀ ਹੈ?
ਉੱਥੇ ਹੀ ਲੱਗ ਜਾਂਦੀ ਆ।
ਫਿਰ ਫਾਇਦਾ ਕੀ ਹੈ ਰੂੜੀ ਚਕਾਈ ਦਾ?
ਹਾਂ, ਫੇਰ ਉੱਥੇ ਹੀ ਲੱਗ ਜਾਂਦੀ ਆ।
ਅਗਰ ਆਪਾਂ ਰੂੜੀ ਚਕਾ ਕੇ ਉੱਥੇ ਹੀ ਫੇਰ ਲਵਾ ਦੇਣੀ ਹੈ ਤਾਂ ਫਿਰ ਉਹਦਾ ਫਾਇਦਾ ਕੀ ਹੋਇਆ ਜੀ?
ਹਾਂ, ਉਹ ਉੱਥੇ ਹੀ ਲੱਗ ਜਾਂਦੀ ਆ।
ਕਿੰਨੀ ਵਾਰੀ ਚੁੱਕੀ ਜਾ ਚੁੱਕੀ ਹੈ ਜੀ, ਅਗਰ ਆਪਾਂ ਅੰਦਾਜ਼ੇ ਦੇ ਵਿੱਚ ਦੇਖਦੇ ਹਾਂ?
ਇਹਦੇ ਛੇ ਕੁ ਮਹੀਨੇ ਬਾਅਦ ਚੱਕ ਦਿੰਦੇ ਨੇ ਵੀਰ ਜੀ, ਛੇ ਕੁ ਮਹੀਨੇ ਬਾਅਦ ਚੱਕ ਦਿੰਦੇ,
ਆਏਂ ਤਾਂ ਜਦ ਹੁਣ ਵੱਡੀ ਢੇਰੀ ਲੱਗ ਜਾਂਦੀ, ਜਿਵੇਂ ਹੁਣ ਲੱਗੀ ਹੋਈ ਆ ਢੇਰੀ, ਹੁਣ ਵ- ਵੱਧ ਗਈ, ਹੁਣ ਚੁਕਾ ਦੇਣਗੇ। ਐਕਣ ਇਸ ਤਰ੍ਹਾਂ ਜਦ ਵੱਧ ਜਾਂਦੇ ਫਿਰ ਚੁਕਾ ਦਿੰਦੇ ਨੇ, ਜਾਣੀ ਉੱਥੇ ਹੀ
ਜਦੋਂ ਵੱਧ ਜਾਂਦੀ ਫਿਰ ਚੱਕ।
ਦੇਖੋ ਦੇਖੋ ਤੁਸੀਂ
ਫੇਰ ਲੱਗ ਜਾਂਦੀ ਆ।
ਬੜਾ
ਆਪਣੇ ਜਿਵੇਂ ਹੁਣ ਆਪਾਂ ਦੇਖਦੇ ਹਾਂ, ਤੁਸੀਂ ਵਧੀਆ ਭੈਣ ਜੀ ਪੜ੍ਹੇ ਲਿਖੇ ਹੋ, ਤੇ ਤੁਸੀਂ ਇਹਦੀ ਲਿਖਤੀ ਚ ਕਿਉਂ ਨਹੀਂ ਦਰਖਾਸਤ ਦਿੰਦੇ ਹੈਗੇ ਜੀ?
ਉਹ ਭਾਈ ਉੱਥੇ ਨਹੀਂ ਜਾਣੀ ਕੋਈ ਗਿਆ ਹੈਗਾ, ਅਸੀਂ ਐਵੇਂ ਕਿਉਂ ਝੂਠ ਮਾਰੀਏ?
ਅਸੀਂ ਨਹੀਂ ਗਏ ਹੈਗੇ ਵੀਰ ਜੀ।
ਅਸੀਂ ਸਾਨੂੰ ਐ ਹੁੰਦਾ ਵੀ ਸਾਡੇ ਪਿੰਡ ਦਾ ਸਰਪੰਚ ਹੀ ਸਮਾਰੂਗਾ।
ਨਹੀਂ ਨਹੀਂ, ਤੁਸੀਂ ਅ, ਸਰਪੰਚ ਸਾਹਿਬ ਕੋਲ ਤਾਂ ਗੱਲਬਾਤ ਕੀਤੀ ਹੋਊਗੀ ਬਹੁਤ ਵਾਰੀ, ਲੇਕਿਨ
ਉਹ ਗੂੰਗਾ ਸਰਪੰਚ ਸਾਡੇ।
ਹਾਂਜੀ ਹਾਂ ਜੀ, ਸਰਪੰਚ ਸਾਹਿਬ ਕੋਲ ਗਏ ਸੀਗੇ, ਪਰ ਕੋਈ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ ਹੈ।
ਹਾਂ, ਗੱਲ ਨਹੀਂ ਕਰਦਾ ਕੋਈ, ਸੁਣਦੇ ਨੀ ਸਾਡੇ। ਅਸੀਂ ਕ- ਕਰੀਏ ਕੀ ਜਾ ਕੇ?
ਪੰਚਾਂ ਕੋਲ ਵੀ ਕਿਹਾ ਹੋਇਆ ਜੀ, ਸਕੂਲ ਵਾਲਿਆਂ ਨੇ, ਮੈਡਮਾਂ ਟੀਚਰਾਂ ਨੇ ਵੀ ਕਈ ਵਾਰੀ ਕਿਹਾ ਇਹ ਗੱਲ ਸਰਪੰਚ ਸਾਹਿਬ ਨੂੰ, ਪਰ ਉਹਨਾਂ ਨੇ ਕੋਈ ਸੁਣਵਾਈ ਨਹੀਂ ਕਰੀ ਸਾਡੀ।
ਝਾੜੂ ਵਾਲਾ ਇੱਥੇ ਆਇਆ, ਸਾਨੂੰ ਦੋਹਾਂ ਜੀਆਂ ਨੂੰ ਕਣਕ ਨਹੀਂ ਮਿਲਦੀ, ਅਸੀਂ ਰੋਟੀ ਨਹੀਂ ਖਾਂਦੇ। ਉੱਥੇ ਸਾਰੇ ਮੈਂ ਤੇ ਆਹ ਲਿਆਵੋ, ਆਹ ਲਿਆਵੋ, ਸੈਕਟਰੀ ਨੇ ਸਾਰੇ ਮੈਂ ਤੇ ਕਾਗਜ਼ ਮੰਗਾ ਲਿਆ, ਹੁਣ ਤੇ ਸਾਨੂੰ ਕਣਕ ਨਹੀਂ ਮਿਲਦੀ ਦੋਹਾਂ ਜੀਆਂ ਨੂੰ।
ਤੁਹਾਨੂੰ ਕਣਕ ਮਿਲਦੀ ਨਹੀਂ ਜੀ?
ਨਾ, ਸਾਨੂੰ ਮਿਲਦੀ ਨਹੀਂ,
ਇਹ ਦੋਹਾਂ ਨੂੰ ਮਿਲਦੀ ਆ।
ਚਲੋ ਕਣਕ ਦਾ ਅਲੱਗਾ ਮੈਟਰ ਹੈ ਜੀ, ਉਹਦੇ ਤੇ ਆਪਾਂ ਫੇਰ ਕਿਸੇ ਦਿਨ ਗੱਲ ਕਰਾਂਗੇ।
ਦੋਹਾਂ ਨੂੰ ਮਿਲਦੀ ਨਹੀਂ।
ਹਾਂ
ਆਪਾਂ ਫਿਲਹਾਲ ਅੱਜ ਇਹਦੀ ਆਪਾਂ ਆਪਾਂ ਰੂੜੀ ਦੇ ਟੌਪਿਕ ਤੇ ਗੱਲ ਕਰਦੇ ਹਾਂ, ਜਿਹੜੀ ਤੁਹਾਡੇ ਪਿੰਡ ਦੀ ਫਿਰਨੀ ਦੇ ਉੱਤੇ ਤੁਹਾਡੇ ਘਰਾਂ ਦੇ ਕੋਲ ਬਿਲਕੁਲ ਲੱਗੀ ਹੋਈ ਹੈ। ਤੇ ਤੁਸੀਂ ਦੇਖੋ, ਮੈਂ ਤੁਹਾਨੂੰ ਇੱਕ ਐਡਵਾਈਸ ਵੀ ਦਿੰਦਾ ਕਿ ਤੁਸੀਂ ਮਾਨਯੋਗ ਐਸਡੀਐਮ ਸਾਹਿਬ ਕੋਲ ਨਾ ਆਪਣੀ ਅ, ਇਹ ਜਿਹੜੀ ਦਰਖਾਸਤ ਹੈ ਜ਼ਰੂਰ ਦਿਓ, ਤਾਂ ਕਿ ਇਹਦੇ ਉੱਤੇ।
ਦਰਖਾਸਤਾਂ ਤਾਂ ਦਿੱਤੀਆਂ ਹੋਈਆਂ ਨੇ, ਗੱਲੇ ਮਾਮੇ ਹੁਣਾਂ ਦਿੱਤੀਆਂ ਹੋਈਆਂ ਨੇ।
ਪਹਿਲੇ ਉਹਨਾਂ ਦਿੱਤੀਆਂ ਨੇ, ਹਾਂ।
ਕਿੱਥੇ ਦਿੱਤੀਆਂ ਸੀ ਜੀ ਦਰਖਾਸਤਾਂ ਉਹਨਾਂ ਨੇ?
ਦਰਖਾਸਤਾਂ ਹੁਣ ਜਦ ਨਾਲ ਰਹਿੰਦੇ ਨੇ, ਕਿਹਾ ਹੀ ਹੋਇਆ।
ਹਾਂ
ਉਹ ਪੰਚ ਨੇ ਜੀ, ਉਹਨਾਂ ਕੋਲ ਕਿਹਾ ਹੋਇਆ ਸੀਗਾ।
ਨਹੀਂ ਦੇਖੋ, ਇੱਕ ਜ਼ਬਾਨੀ ਕਲਾਮੀ ਕਹਿ ਦੇਣਾ ਗੱਲ ਕੁਝ ਹੋਰ ਹੁੰਦੀ ਹੈ,
ਆਹ ਲਿਖ ਕੇ ਦੇਣਾ ਹੋ ਗਿਆ।
ਵੀਰ ਜੀ, ਸਾਡੇ ਇਹਨਾਂ ਸਾਡੇ ਘਰ ਦੇ ਕੋਲ ਇਹਨਾਂ ਕੰਮਾਂ 'ਚ ਘੱਟੇ ਨੇ, ਜਿਹੜੇ ਮੂਹਰੇ ਬੰਦੇ ਹੈਗੇ ਨੇ ਉਹਨਾਂ ਆਪਾਂ ਨੂੰ ਨਹੀਂ ਪਤਾ ਗੱਲ ਕਰਦੇ ਨੇ ਜਾਂ ਨਹੀਂ ਕਰਦੇ, ਸਾਨੂੰ ਨਹੀਂ ਪਤਾ।
ਲਿਖਤੀ ਰੂਪ ਦੇ ਵਿੱਚ ਦੇਣਾ। ਨਹੀਂ, ਮੈਂ ਤੁਹਾਨੂੰ ਉਹੀ ਗੱਲ ਕਹਿ ਰਿਹਾ ਨਾ, ਦੇਖੋ ਦੇਖੋ ਉਹ ਤਾਂ ਮੈਂ ਤੁਹਾਨੂੰ ਉਹੀ ਗੱਲ।
ਦੇਖੋ ਵੀਰ ਜੀ, ਉਹਨਾਂ ਨੂੰ ਦੁੱਖ ਕੋਈ ਨਹੀਂ, ਦੁੱਖ ਸਾਨੂੰ ਆ। ਸਾਡੇ ਲਿਫਾਫੇ ਆਉਂਦੇ, ਸਾਡੇ ਸਵਾਹ ਆਉਂਦੀ, ਸਾਡੇ ਪਾਣੀ ਆਉਂਦਾ, ਸੀਵਰੇਜ ਬੰਦ ਕਰ।
ਲਿਖਤੀ ਰੂਪ ਤੇ ਤਾਂ ਉਹ ਵੀ ਕਰ ਸਕਦੇ ਨੇ ਵੀਰ ਜੀ, ਜੇ ਆਪਾਂ ਕਹੀਏ ਵੀ ਉਹ ਲਿਖ ਕੇ ਵੀ ਦੇ ਸਕਦੇ ਨੇ ਵੀ ਇੰਨਾ ਸਾਡੇ ਪਾਣੀ ਆ ਵੀ ਇੱਕਣ ਹੱਲ ਨਹੀਂ ਹੁੰਦਾ ਕੋਈ।
ਕਿਸੇ ਨੂੰ ਕੋਈ ਦੁੱਖ ਨਹੀਂ ਬਸ ਪਾਣੀ ਦਾ, ਸਾਨੂੰ ਬਹੁਤਾ ਤਾਂ ਪਾਣੀ ਦਾ ਹੀ ਆ।
ਬਾਹਲਾ ਸਾਡਾ ਤਾਂ ਇਹੀ ਆ ਵੀ ਸਾਡਾ ਕੋਈ ਹੱਲ ਹੋਵੇ ਇਸ ਗੱਲ ਦਾ।
ਆ ਸਾਡੇ ਦੇਖ ਲਓ, ਸਾਡੇ ਦਰ
ਆਹ ਪਾਣੀ ਦਾ ਹੀ ਆ, ਜੇ ਨਾ ਪਾਣੀ ਨਾ ਜਾਵੇ ਚੱਲ ਬੱਚੇ ਆਰਾਮ ਦੇ ਨਾਲ ਸਕੂਲ ਨੂੰ ਜਾਣ।
ਹਾਂ।
ਠੀਕ ਹੈ,
ਰੂੜੀ ਦਾ ਵੀ ਇੱਕ ਪਾਸੇ ਕੰਮ ਰਹਿ ਗਿਆ, ਸਾਡਾ ਫਿਰ ਪਾਣੀ ਦਾ ਜ਼ਿਆਦਾ ਆ।
ਹਾਂ, ਤਾਂ ਰੂੜੀ ਦਾ ਵੀ ਹਜੇ ਅਸੀਂ ਕਹਿੰਦੇ ਚੱਲ ਇੱਕ ਪਾਸੇ ਆ, ਪਰ ਆਹ ਪਾਣੀ ਦਾ ਹੱਲ ਕਰਾਓ ਜੀ ਸਾਡਾ।
ਠੀਕ ਹੈ,
ਪਾਥੀਆਂ ਚੱਕ ਲਓ, ਪੇੜ ਚੱਕ ਲਓ, ਜੇ ਅਗਲਾ ਪੇੜ ਲਾਉਂਦਾ ਰਾਹ ਦੇ ਉੱਤੇ, ਅਗਲਾ ਸਮਾਰਦਾ ਵੀ ਆ, ਦੇਖ ਲਓ ਪੇੜ ਲੱਗਿਆ ਹੋਇਆ, ਸਮਾਰਿਆ ਕਿ ਨਹੀਂ, ਜੇ ਮਰਜ਼ੀ ਕੋਲ ਦੀ ਅਗਲਾ ਲੰਘੀ ਜਾਵੇ।
ਚਲੋ ਧੰਨਵਾਦ ਜੀ ਤੁਹਾਡਾ, ਬਹੁਤ ਬਹੁਤ ਧੰਨਵਾਦ ਤੁਹਾਡਾ।
Sat Sri Akal to one and all. This is Amandeep Singh, Associate Professor, All Saints Institute of Medical Science and Research, Ludhiana. On behalf of our institute, I would like to request one and all to seek blessings of Dasham Pita Guru Gobind Singh Ji Maharaj, and also would like to pay tribute to our martyrs at Gurdwara Shri Fatehgarh Sahib and Gurdwara Shri Chamkaur Sahib at this Shahidi Jod Melas. Thank you so much.
Thank you.